ਇਹ ਸਾਡੇ ਹੋਟਲ ਦਾ ਵਿਊ ਹੈ ਬਾਹਰ ਦਾ। ਉਹ ਆ ਤੁਹਾਡਾ ਹਾਲਾਤ ਆ ਕੋਈ?
ਪੰਜ ਤਾਰਾ ਹੋਟਲ ਤੇ ਬਹਿ ਗਏ ਸਾਰੇ ਜਾਣੇ, ਤੇਰਾ ਪੰਜ ਤਾਰਾ।
ਤੁਹਾਡੀਆਂ ਉਮਰਾਂ ਹੈ ਆ ਲੱਛਣ ਕਰਨ ਵਾਲੀਆਂ? ਪਰੌਂਠਿਆਂ ਨੂੰ ਵੇਖ, ਟੁੱਟ ਟੁੱਟ ਪੈਂਦੇ, ਟੁੱਟ ਟੁੱਟ।
ਬਾਈ ਪਾਣੀ ਦੇ ਦੇ ਪਾਣੀ।
ਇਧਰ ਨਿਊਜ਼ੀਲੈਂਡ ਬੁਆਏ ਮਿਊਜ਼ਿਕ ਨਾਲ ਇੰਜੋਏ। ਬਿੱਲੇ ਹਰੇ ਵਾਦੀਆਂ ਚੋਂ ਇੱਥੇ ਵਾਣ ਵਾਈ ਨਾ ਇੱਥੇ ਯਾਰ।
ਜੱਟ ਜਾਣੇ ਵਾ।
ਜੈ ਹਨੂਮਾਨ, ਜੈ ਹਨੂਮਾਨ ਜੀ। ਘੰਟੇ 'ਚ ਅਸੀਂ ਅੱਧਾ ਕੁ ਕਿਲੋਮੀਟਰ ਆਏ ਹੋਵਾਂਗੇ ਨਾ ਮੈਨੂੰ ਲੱਗਦਾ। ਫਿਰ ਆਪਣੇ ਵਰਗਿਆਂ ਦੇ ਮੂੰਹ ਨਹੀਂ ਬੰਦੇ ਹੁੰਦੇ ਹਨਾ। ਚਾਚਾ ਵਾਓ। ਹਾਂਜੀ, ਕੀ ਹਾਲ ਚਾਲ? ਅੱਜ ਦੇ ਵਲੌਗ 'ਚ ਕਰਦੇ ਹਾਂ ਤੁਹਾਡਾ ਸਵਾਗਤ ਇਹ ਖੂਬਸੂਰਤੀ ਵਿਊ ਨਾਲ। ਤੇ ਦਿਨ ਦਾ ਆਗਾਜ਼ ਹੋ ਰਿਹਾ ਹੈ। ਪਹਾੜਾਂ 'ਚੋਂ ਸੂਰਜ ਹਲਕੀ ਹਲਕੀ ਝਾਤੀ ਮਾਰਨੀ ਸ਼ੁਰੂ ਹੈ। ਇਹ ਸਾਡੇ ਹੋਟਲ ਦਾ ਵਿਊ ਹੈ ਬਾਹਰ ਦਾ ਤੇ ਨਾਲ ਹੀ ਖੂਬਸੂਰਤ ਜਿਹੇ ਪਹਾੜ। ਤੇ ਜਨਤਾ ਹਜੇ ਸੁੱਤੀ ਪਈ ਹੈ ਤੇ ਅਸੀਂ ਸੋਚਿਆ ਵੀ ਅਸੀਂ ਆਪਦਾ ਡਰੋਨ ਆ ਜਿਹੜਾ ਉਹਨੂੰ ਛੱਡ ਗਏ ਤੇ ਤੁਹਾਨੂੰ ਵਿਊ ਦਿਖਾ ਕੇ ਇੱਥੋਂ ਦੇ ਪਹਾੜਾਂ ਦਾ। ਆਓ ਇੰਜੋਏ ਕਰੋ ਡਰੋਨ ਸ਼ਾਟ।
ਓ ਯਾਰ, ਬਰਾੜ ਸਾਹਿਬ ਕੈਨੇਡਾ ਤੋਂ ਸਾਡੇ ਨਾਲ ਜੁੜ ਚੁੱਕੇ ਆ।
ਵਧੀਆ ਇਹ ਵੀਡੀਓ।
ਹੈ ਕੀ ਹੈ ਨਾ?
ਅਸੀਂ ਨਹੀਂ ਲਿਖਦੇ।
ਓਹ, ਆ ਗੱਲਾਂ ਹੋ ਗਈਆਂ।
ਬਿਊਟੀ ਬਾਹਲੀ ਬਾਹਲੀ ਤੇਰੀ ਬਿਊਟੀ ਵਧ ਗਈ ਤੇਰੀ।
ਨਹੀਂ ਨਹੀਂ ਨਹੀਂ, ਹੁਣ ਆ ਗੱਲਾਂ ਹੋ।
ਹੋਰ ਤੇਰੀ ਬਿਊਟੀ ਵਧ ਗਈ ਕਿਤੇ।
ਪਤਾ ਕਿੱਡੇ ਸੋਹਣੇ ਸੁਨੱਖੇ ਮੁੰਡੇ ਅਸੀਂ, ਤੂੰ ਸੁੱਕਿਆ ਜਿਹਾ ਬੰਦਾ, ਗੱਲ ਥੋੜੀ ਹੈ ਕੋਈ।
ਕੈਨੇਡਾ ਦੋ ਚੀਜ਼ ਤਾਂ ਹੁੰਦੀ ਹੈ ਬੰਦੇ ਦੀ, ਇੱਕ ਤਾਂ ਸਰੀਰ ਹੁੰਦੀ ਹੈ।
ਸਹੀ ਹੈ, ਉਹ ਪੈਰ ਪੂਰ ਨਾ ਮਾਰੀ। ਇਹ ਤਾਂ ਹੈ ਤੇਰੀ ਗੱਲ ਬਰਾੜਾ।
ਵਧੀਆ।
ਮੜੋਂ ਨੇ ਮੈਂ ਦੂਜਿਆਂ ਨੂੰ ਵੀ ਵੇਖਿਆ ਮੈਂ ਕੀ ਕਰਦੇ ਆ।
ਵਾਹ ਬੇਟੇ,
ਵਾਹ ਬੇਟੇ, ਮੌਜ ਕਰਦੀ। ਮਾਣਾ ਕਿੱਥੇ ਹੈ?
ਹਾਂਜੀ, ਗੁੱਡ ਮਾਰਨਿੰਗ ਦੋਸਤੋ, ਕੀ ਹਾਲ ਚਾਲ ਜੇ?
ਹਾਲ ਚਾਲ ਤਾਂ ਠੀਕ ਹੈ, ਤੇਰੇ ਹਾਲਾਤ ਠੀਕ ਨੇ। ਕਿੱਧਰ ਅੱਧੀ ਰਾਤ ਨੂੰ ਕਿੱਧਰ ਤੁਰਿਆ ਫਿਰਦਾ ਈ?
ਉਹ ਕੋ ਕਹਿੰਦੇ ਖੁਸ਼ ਬੁਲਾ ਕੇ ਲਿਆ, ਮੈਂ ਤਾਂ ਉਠਾਉਣਾ ਸੀ, ਮੈਂ ਤੂੰ ਸੁੱਤਾ ਪਿਆ ਸੀਗਾ।
ਅੱਛਾ ਮਾਸਟਰ ਜੀ, ਮਾਸਟਰ ਜੀ, ਓ ਯਾਰ ਟਾਈਮ ਸਿਰ ਹੀ, ਚਲੋ ਅੱਛੀ ਬਾਤ ਹੈ। ਉਹ ਬਈ ਮੁੰਡਿਆ, ਉਹ ਸਮਾਨ ਰੱਖਤਾ ਗੱਡੀ 'ਚ, ਸਪੀਕਰ ਚੱਕ ਲਿਆ ਤੇ ਪਰੌਂਠਿਆਂ ਕਨੀ ਨੂੰ ਹੋ ਗਿਆ।
ਸਪੀਕਰ ਚੱਕ ਲਿਆ, ਪੰਜ ਤਾਰਾ ਹੋਟਲ ਤੇ ਬਹਿ ਗਏ ਸਾਰੇ ਜਾਣੇ, ਤੇਰਾ ਪੰਜ ਤਾਰਾ।
ਆਹ ਦੇਖ ਵਾਕਈ ਨਾ, ਪੰਜ ਤਾਰਾ ਹੋਟਲ 'ਚ ਬਹਿ ਕੇ ਕਹਿੰਦੇ ਅਸੀਂ ਪਰੌਂਠੇ ਖਾਣੇ ਆ ਅੱਜ।
ਹਾਂ ਠੀਕ ਆ,
ਰੈਡੀ, ਖੂਬਸੂਰਤ, ਅੱਛਾ ਵਿਊ।
ਇਹ ਖੁਦ ਤੋਂ ਡਰੋਨ ਲਿਆਂਦਾ ਨਾ ਛੱਡ ਆਂਦਾ।
ਹਾਂ, ਡਰੋਨ ਛੱਡਣਾ ਨਹੀਂ ਹੈ ਨਾ।
ਮੈਂ ਦੱਸਣਾ ਗੱਲ ਆਪਾਂ ਪਤਾ ਕੀ ਹੈ, ਇੱਕ ਨਾ ਥੱਲੇ ਨਹੀਂ ਆਉਂਦੇ, ਉੱਥੇ ਤੱਕ ਚੱਲਦੇ ਆ ਫੋਟੋ ਕਰਕੇ।
ਇਹ ਝਰਨੇ ਵਾਲੀ ਸਾਈਡ ਹੈ।
ਇੱਥੇ ਸਾਰੇ ਖੜੋ ਓਏ। ਹਾਈ ਬ੍ਰੋ, WhatsApp
ਉਹ ਜੱਗੀ ਪਿੱਛੇ ਕਲਰ ਤੇ ਤੇਰੀ jacket same same.
What photo ਮੇਰੀ
ਸਮਾਰਟ ਬॉय, ਕੀ ਬਾਤ ਹੈ। ਜਿਹੜੇ ਤੁਸੀਂ ਲੱਛਣੇ ਕਰਦੇ ਨਾ ਤੁਹਾਡੇ ਇਹ ਹੈ, ਤੁਹਾਡੀਆਂ ਉਮਰਾਂ ਹੈ ਆ ਲੱਛਣ ਕਰਨ ਵਾਲੀਆਂ?
ਬਾਲਾ ਨਹੀਂ
ਉਮਰਾਂ 'ਚ ਯਾਰ ਦਿਲ ਜਵਾਨ ਹੋਣਾ ਚਾਹੀਦਾ, ਉਮਰਾਂ ਨੂੰ ਕੀ ਹੁੰਦਾ।
ਕੀ ਰੱਖਿਆ।
ਪਰੌਂਠਿਆਂ ਨੂੰ ਵੇਖ ਟੁੱਟ ਟੁੱਟ ਪੈਂਦੇ, ਟੁੱਟ ਟੁੱਟ।
ਵਾਹ ਯਾਰ।
ਹਾਂ ਦੇਖੋ ਯਾਰ, ਹੈਲਦੀ ਬॉय ਜੱਗੀ ਯਾਰ, ਮੈਨੂੰ ਨਾ ਬਸ ਇਹੀ ਲੱਗਿਆ ਜਿਹੜਾ ਕਲਰ ਮੈਚ ਕੀਤਾ ਨਾ ਤੂੰ।
ਨਾਲ ਇੱਧਰ ਚੱਦਰ ਵੀ ਕੰਧ ਨਾਲ ਆ।
ਬਾਈ ਪਾਣੀ ਦੇ ਦੇ ਪਾਣੀ।
ਅੱਛਾ, ਆਲੂ ਪਰਾਠਾ ਅੱਛਾ ਹੈ, ਅੱਛਾ ਹੈ।
ਹੂੰ, ਚਲੋ ਵੈਰੀ ਗੁੱਡ, ਖਾਓ ਅੱਛਾ ਤਾਂ। ਓਹ ਹੋ ਹੋ, ਮਜ਼ਾ ਆ ਗਿਆ।
ਸ਼ਾਮ ਹੀ ਬਹਿਣਾ ਹੀ, ਸ਼ਾਮ ਹੀ ਬਹਿਣਾ ਹੀ।
ਪਾਣੀ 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 ਬੋਲਦੀ।
ਦਾ ਤੇਰੇ ਦੀ ਜੱਟ ਜਾਵਾਂ ਪੱਟ ਤਾਂ ਬਰੋਟਿਆਂ ਦਾ।
54 ਲੱਖ ਹੀ ਹੋ ਗਿਆ।
ਚੱਲ ਬਿੱਲ ਮੰਗਾਓ ਤੋਂ।
ਭਾਈ, ਆਪਾਂ 12 ਵਜੇ ਇੱਥੇ ਜਾਣਾ ਵੀ ਆ ਤੇ ਕਦੋਂ ਲਾਵਾਂਗੇ ਤੇ ਕਦੋਂ ਕਰਾਂਗੇ ਫਿਰ?
ਓ ਮਾਸਟਰ ਜੀ, ਅੱਲਾ ਧਰ ਦੇ, ਧਰ ਦੇ, ਧਰ ਯਾਰ, ਪਲੀਜ਼ ਯਾਰ। ਓ ਯਾਰ ਮਾਸਟਰ ਜੀ ਦਾ ਹੇਅਰ ਸਟਾਈਲ ਉਹ ਨਹੀਂ ਖਰਾਬ ਹੋਣਾ ਚਾਹੀਦਾ। ਜੱਗੀ।
275 का लगेगा सर, बस ये फाइनल है, इससे नीचे नहीं दे सकता हूँ।
ਨਹੀਂ ਯਾਰ, ਐ ਨਾ ਨੀਚੇ ਆਓ।
सुबह सुबह का टाइम है। हाँ, सारा ही नीचे कर दो इसको।
ਸ਼ਾਪਿੰਗਾਂ ਚੱਲ ਰਹੀਆਂ, ਸ਼ਾਪਿੰਗਾਂ, ਸ਼ਾਪਿੰਗਾਂ। ਹੈਦਰ ਨਿਊਜ਼ੀਲੈਂਡ ਬੁਆਏ ਮਿਊਜ਼ਿਕ ਨਾਲ ਇੰਜੋਏ। ਯਾ
ਇੱਕ ਦੀ ਜੇ ਦੋ ਚੀਜ਼ਾਂ ਜਵਾਕਾਂ ਵਾਸਤੇ ਲੈ ਲਿਆ।
ਹੈ।
ਜਵਾਕਾਂ ਤੇ ਕੰਨਾਂ ਵਾਲੇ ਵਧੀਆ ਹੀ ਯਾਰ।
ਉਹ ਮੈਂ ਫੋਟੋ ਪੇ ਲੈ ਕੇ ਨਾ।
ਉਹ ਬਹੁਤ ਵਧੀਆ, ਬਾਹਲਾ ਪੰਗਾ ਲੈਣ।
ਨਹੀਂ, ਖੁਸ਼ ਵੇਖ ਲਓ, ਜਿਹੜੀ ਚੀਜ਼ ਪਸੰਦ ਆਉਂਦੀ ਉਸ ਹਿਸਾਬ ਨਾਲ।
ਇਹ ਬਸ ਇਹੀ ਕਲਰ ਹੈ ਨਾ?
ਇਹ ਹੈ।
नहीं नहीं, दो तीन और है।
ਮੁੰਡੇ ਸ਼ਾਪਿੰਗ ਕਰ ਰਹੇ ਭਰ ਭਰ ਕੇ। ਸਵੇਰ ਸਵੇਰ ਦਾ ਮਾਹੌਲ ਔਸਮ। ਲਓ ਜੀ, ਜਨਤਾ ਝਰਨੇ ਕੰਨੀ, ਝਰਨਾ ਤੇ ਸਾਡੇ ਝਰਨੇ ਵਾਲੇ ਬੰਦੇ। ਤੁਰਨਾ ਪੈਣਾ ਆਪਾਂ ਨੂੰ ਬਾਈ।
15 ਮਿੰਟ ਰਹਿ ਗਏ, ਫਿਰ ਨਿਬੇੜਨਾ ਕੰਮ।
ਮੈਂ ਤਾਂ ਨਿਬੇੜਦਾ। ਮਾਸਟਰ ਜੀ, ਕਿੱਥੇ ਆਪਣੇ ਬੰਦੇ? ਕਿੱਥੇ ਆ ਓਏ?
ਉਹ ਬੈਠ।
ਮੈਂ ਤਾਂ ਦੀਂਦਾ ਨਹੀਂ।
ਆ ਵੇ, ਦੋ ਹੀ ਆ।
ਬਿੱਲੇ ਹਰੇ ਵਾਦੀਆਂ ਚੋਂ ਥੱਲੋਂ ਗੇੜੇ ਗੂੜੇ ਕੱਢ ਕੇ ਖਾ ਪੀ ਆਏ। ਉਹ ਉਥੋਂ ਆਏ ਆ ਮੁੰਡੇ।
चलो, अरे यही दिखाने के लिए, बताने के लिए किया था।
ਨਹੀਂ, ਪਿੰਡ
ਸਪੀਕਰ ਟੰਗਿਆ ਮਗਰ।
उनको ठंड नहीं लग रही है।
ਆ ਜਾਓ ਮਾਸਟਰ ਜੀ, ਆਨੰਦ ਆ ਰਿਹਾ?
ਪੂਰਾ।
ਪੂਰਾ। ਜੱਗੀ ਡਾਊਨ ਆ ਕੱਲਾ ਯਾਰ ਆਪਣੇ ਚੋਂ।
ਜੱਗੀ ਨੂੰ ਮੈਂ ਕਿਹਾ, ਓਏ ਜੱਗੀ, ਕੋਈ ਮਾੜੀ ਜਿਹੀ ਚੀਜ਼ ਲੈ ਕੇ ਨਾ ਉਹਦੇ ਨਾਲ ਲੈ ਲੈ, ਮਲਟੀ ਵਿਟਾਮਿਨ ਆ।
ਆ ਜਾ।
ਮਾਲਟਾ।
ਉਹ ਖਾਲਾ ਮਾੜਾ ਮੋਟਾ, એનર્ਜੀ ਆ ਜੂਗੀ। ਕੋਕ ਤੇ ਸਪਰਾਈਟ ਪਿਆ ਕੇ ਮਿੱਠਾ ਖਾਲਾ ਥੋੜਾ, ਚੌੜ ਨਹੀਂ ਕਰਦਾ ਓਏ।
ਖਾਣਾ ਕੋਈ ਨਹੀਂ।
ਹੈ ਆ ਗਿਆ ਓਏ ਪੱਤੇ ਤੇ ਆਈਸਕ੍ਰੀਮ।
ਆ ਖਾ ਲਓ ਆਈਸਕ੍ਰੀਮ।
ਰੁਕ ਜਾ, ਵੇਖਣੀ ਤਾਂ ਬਣਦੀ ਆ ਪਰ ਖਾਣੀ ਨਹੀਂ, ਕਿਉਂਕਿ ਮੈਂ ਤਾਂ ਖਾਣੀ ਨਹੀਂ।
ਮਲਾਈ ਕੁਲਫੀ, ਮਲਾਈ ਕੁਲਫੀ।
ਹਾਂ ਯਾਰ।
ਯਾਰ। ਦੋ ਉਹ ਸਵੀਟੀ, ਸਵੀਟੀ ਰੁਕ, ਸਾਡੀ ਸਵੀਟੀ ਰੁਕਦੀ ਨਹੀਂ ਇੱਥੇ। ਸਵੀਟਾ ਕਿੱਧਰ ਗਿਆ ਆਪਣਾ? ਸਵੀਟਾ ਗਾਂਹ ਭੱਜਿਆ ਜਾਂਦਾ ਹੁਣ। ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ। ਡੀਸੀ ਤੂੰ ਨਹਾਉਣਾ ਨਹੀਂਗਾ? ਨਹਾਲਾ, ਨਹਾਉਣਾ ਨਹੀਂ, ਨਹਾਉਣਾ ਨਹੀਂਗਾ?
ਨਹਾਉਣਾ ਹੈ।
ਓਏ ਨਹਾ ਲਓ।
ਗਾਣੇ ਵੇਖੀ ਟਰੈਕਟਰ ਚਲਾਈ ਜਾਂਦਾ ਨਾ।
ਨਹੀਂ, ਇੱਥੇ ਵਾਣ ਵਾਈ ਨਾ ਇੱਥੇ।
ਵਾਹਣ ਬੰਦੇ ਲਾਉਂਦੇ ਆ ਕਟੋਏ।
ਤੇ ਹੋਰ ਅਣਖੀਲਾ ਲਾਈ ਫਿਰਦਾ ਯਾਰ, ਮੈਨੂੰ ਤਾਂ ਇਹਦੀ ਸਮਝ ਨਹੀਂ ਆਉਂਦੀ। ਇਹਨੂੰ ਪਹਿਲਾਂ ਨਵਾਓ ਠੰਡੇ ਪਾਣੀ 'ਚ ਯਾਰ। ਜੈ ਹਨੁਮਾਨ, ਜੈ ਹਨੁਮਾਨ ਜੀ। ਠੀਕ ਹੈ।
ਮਾਲ ਉਤਰ ਕੇ ਮਰ ਜੂਗਾ।
ਚਲੋ ਇੱਕ ਆਪਾਂ ਲੈਣਾ, ਆਪਾਂ ਸਮਾਨ ਲੈਣਾ ਜੀ।
ਕੀ ਹਲੇ ਤੇ ਪੁੱਛ 12 ਦਾ ਵੱਜ।
ਕੋਈ ਨਹੀਂ, ਫੇਰ ਕੀ ਆ ਯਾਰ।
ਗਾਉਂ ਲੇਟ ਹੋਣਾ।
ਹਾਂ ਸੇ ਮੱਥਾ ਟੇਕੋ ਪਹਿਲਾਂ, ਆਪਾਂ ਗਏ ਨਹੀਂ ਬਾਹਰੋਂ ਹੀ। ਮਾਤਾ ਮਨਜ਼ੂਰ ਕਰੀ ਸਾਨੂੰ। ਮਾਤਾ ਹੈ, ਮਾਤਾ ਦਾ ਮੰਦਿਰ ਹੈ।
ਭਿਕਸ਼ੂ ਦਾ ਮੰਦਿਰ ਆ, ਕੀ ਆਹ ਜਿਹੜੀ ਜਗ੍ਹਾ ਹੈ।
ਚਲੋ ਜੋ ਵੀ ਹੈ, ਅਸੀਂ ਦਿਲੋਂ ਸਤਿਕਾਰ ਕਰਦੇ ਹਾਂ। ਡੀਸੀ ਲਓ ਬਾਈ ਜੀ,
McLeodGanj ਦਾ ਸਫ਼ਰ ਖਤਮ ਹੁੰਦਾ ਆ।
ਘੰਟੇ 'ਚ ਅਸੀਂ ਅੱਧਾ ਕੁ ਕਿਲੋਮੀਟਰ ਆਏ ਹੋਵਾਂਗੇ ਨਾ ਮੈਨੂੰ ਲੱਗਦਾ।
ਹਾਂ, ਜਾਮ ਤੇ ਜਾਮ।
ਜਾਮ ਤੇ ਜਾਮ ਮਾਸਟਰ ਜੀ ਇੱਥੇ।
ਫੋਨ 'ਚ ਬਿਜੀ ਆ, ਸਾਨੂੰ ਕਹਿੰਦੇ ਆ ਬਿਜੀ ਆ।
ਕੌਣ?
ਮਾਸਟਰ ਜੀ।
ਮਾਸਟਰ ਨਹੀਂ ਆ, ਮਾਸਟਰ ਨਹੀਂ, ਬੰਦਾ ਗਲਤ।
ਨਹੀਂ, ਅਸੀਂ ਕਦੋਂ ਕਹਿੰਦੇ ਬਈ ਮਾਸਟਰ ਬੰਦਾ ਗਲਤ ਹੈ? ਇਹਦਾ ਕੀ ਮਤਲਬ ਹੈ ਤੇਰਾ ਬਈ ਮਾਸਟਰ ਬੰਦਾ ਗਲਤ ਨਹੀਂ? ਅਸੀਂ ਕਦੋਂ ਕਿਹਾ?
ਯਾਰ।
ਨਹੀਂ, ਅਸੀਂ ਕਦੋਂ ਕਿਹਾ ਮਾਸਟਰ ਬੰਦਾ ਗਲਤ ਹੈ?
ਮੇਰੀ ਫੋਟੋ ਤਾਂ ਖਿੱਚੀ ਨਹੀਂ।
ਤੂੰ ਜਾਣ ਕੇ ਸਾਡੇ ਮੂੰਹ 'ਚ ਘੁਮਾਉਣਾ।
ਤੂੰ ਫਿਰ ਮਾਸਟਰ ਦੀ ਮੰਨੀ, ਤੂੰ ਉਹ ਥੱਲੇ ਪਾਣੀ 'ਚ ਕੀ ਨਹਾਉਣ ਗਿਆ ਸੀ?
ਕੌਣ?
ਇਹਨੂੰ ਕਿਹਾ, ਇਹਨੂੰ ਤੇ ਇਹਨੂੰ ਕਿਹਾ।
ਹਾਂ, ਡੀਸੀ ਨੇ ਤੇ ਤੈਨੂੰ ਰੋਕਿਆ ਤਾਂ ਥੱਲੇ ਕੀ ਕਰਨ ਗਿਆ ਸੀਗਾ?
ਥੱਲੇ ਮੈਂ ਵਿਊ ਵਧਿਆ ਵੰਡ ਬਾਬੇ ਉੱਤੇ ਬਸ ਨੂੰ।
ਤਾਂ ਨੂੰ ਤਾਂ ਵਿਊ ਹੁੰਦਾ, ਠਾਹ ਨੂੰ ਕਿਹੜਾ ਵਿਊ?
ਨਹੀਂ ਆ, ਇਹ ਕਿਹੜਾ ਵਿਊ ਸੀਗਾ ਓਏ?
ਜਾ ਯਾਰ ਬਾਬੇ ਯਾਰ, ਬਸ ਹੀ ਦੱਸ ਯਾਰ।
ਇਹਨਾਂ ਨੇ ਮੈਗੀ ਖਾਣੀ ਸੀ ਵੀਰੇ।
ਓ।
ਓ ਯੋ ਬ੍ਰੋ।
ਇਹ ਫੀਲਿੰਗ ਲੈਂਦਾ ਨਾ ਪਹਾੜਾਂ 'ਚ ਮੈਗੀ ਖਾਣ ਦੀ।
ਵਾਲੀ ਮੈਗੀ।
ਪਹਾੜੀ ਵਾਲੀ ਮੈਗੀ।
ਉਹ ਗਾਣਾ ਨਹੀਂ ਇੱਕ ਬੁੱਕ ਕਰਾ।
ਹਾਂ ਬਿਲਕੁਲ, ਫਿਰ ਆਪਣੇ ਵਰਗਿਆਂ ਦੇ ਮੂੰਹ ਨਹੀਂ ਬੰਦ ਹੁੰਦੇ ਹਨਾ।
ਮੂੰਹ ਬਣੇ ਹੁਣ ਬੰਦ ਸੀ।
ਓ ਵਾਓ, ਓ ਚਾਚਾ ਵਾਓ, ਚਾਚਾ ਵਾਓ।
ਇੱਧਰ ਬਈ ਦੋ ਇੱਧਰ ਬਸ।
ਹਾਂ, ਓਕੇ। Hotel Dharamshala.
Stadium, hotel ਤੋਂ ਵਿਊ।
ਇੱਕ
ਲਓ ਜੀ, ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਮਿਲਦੇ ਹਾਂ ਜਲਦੀ ਅਗਲੀ ਵੀਡੀਓ 'ਚ। ਸ਼ੁਕਰੀਆ।